ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ। ਮਨੁੱਖੀ ਜਾਨਾਂ ਦਾ ਖਤਰਾ ਕਰਨ ਮੁਰਦਾਬਾਦ।
ਮਨੁੱਖੀ ਜਾਨਾਂ ਦੇ ਦੁਸ਼ਮਣ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮਨੁੱਖੀ ਜਾਨਾਂ ਦੇ ਦੁਸ਼ਮਣ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਸੀਵਰੇਜ ਪਾਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਾਲੇ।
ਤਕਰੀਬਨ ਅਸੀਂ 1992 ਦਾ ਇਹਦੇ ਤੇ ਕੰਮ ਕਰ ਰਹੇ ਹਾਂ, ਅੱਜ ਦਾ ਨਹੀਂਗਾ। 1992 ਤੋਂ ਅਸੀਂ ਹਾਈ ਕੋਰਟ ਦੇ ਵਿੱਚ ਹਿਊਮਨ ਰਾਈਟ ਦੇ ਉੱਤੇ ਕੇਸ ਪਾਏ ਆ, ਜਿਹ 'ਚ ਖੁਦ ਫੀਸਾਂ ਦੇ ਕੇ ਤੁਹਾਨੂੰ ਅੱਜ ਆ ਸਾਰੇ ਜਿਹੜੇ ਪੁਰਾਣੇ ਭੱਟੀ ਸਾਹਿਬ ਹੈ ਜਾਂ ਰੰਧਾਵਾ ਸਾਹਿਬ ਜਾਂ ਦੋਆ ਸਾਹਿਬ, ਉਹ ਦੱਸਣਗੇ। ਅਸੀਂ ਚੰਡੀਗੜ੍ਹ ਤੱਕ ਇਹਦਾ ਕੇਸ ਲੜਿਆ, ਫਿਰ ਇਹਦਾ ਪ੍ਰੋਜੈਕਟ ਬਣਿਆ ਜਾਇਕਾ ਦਾ। 2006 'ਚ ਡਾਕਟਰ ਮਨਮੋਹਨ ਸਿੰਘ ਨੇ 207 ਕਰੋੜ ਰੁਪਈਆ ਦਿੱਤਾ ਇੱਥੋਂ ਦੀ ਪੋਲੂਸ਼ਨ ਦੀ ਸਮੱਸਿਆ ਨੂੰ ਵੇਖਦੇ ਹੋਏ, ਕਿਤੇ ਪੋਲੂਸ਼ਨ ਦੀ ਬਹੁਤ ਵੱਡੀ ਸਮੱਸਿਆ ਆ, ਵਿੱਚ ਉਹਦੇ ਐਲੀਵੇਟਡ ਰੋਡ ਦੇ ਵੀ ਪੈਸੇ ਸੀ। ਪਰ ਇਸ ਸਰਕਾਰ ਨੇ, ਅਕਾਲੀ ਬੀਜੇਪੀ ਸਰਕਾਰ ਨੇ 10 ਸਾਲ ਦੇ ਵਿੱਚ ਸੀਵਰੇਜ ਨਹੀਂ ਪਾ ਸਕੇ। ਆ ਜਿਹੜਾ ਹੁਣ ਹੋਲੀ ਸਿਟੀ ਵਾਲੇ ਦੇਖਿਆ ਜੀ, ਸੀਵਰੇਜ ਜਿਹੜਾ ਲਾਗੇ ਜਾ ਰਿਹਾ ਤੁਹਾਡੇ 8 ਫੁੱਟ ਦਾ, ਇਹ ਕਦੋਂ ਕੰਪਲੀਟ ਹੋਇਆ? ਜਦੋਂ 2017 ਤੋਂ ਬਾਅਦ ਸਰਕਾਰ ਬਣੀ ਹੈ। 10 ਸਾਲ ਲੋਕਲ ਬਾਡੀ ਜਿਹੜੀ ਹੈ ਇਹਦਾ ਮਤਲਬ ਸੀਵਰੇਜ ਨਹੀਂ ਪਾ ਸਕੇ। ਪਹਿਲੀ ਗੱਲ ਤੇ ਤੁਹਾਨੂੰ ਇੱਕ ਗੱਲ ਨੂੰ ਸਮਝੋ ਸਾਰੇ, ਇਹ ਸਟੇਟ ਸਬਜੈਕਟ ਹੈ, ਇਹ ਸੈਂਟਰ ਦਾ ਸਬਜੈਕਟ ਨਹੀਂਗਾ। ਸੈਂਟਰ 'ਚ ਜੇ ਆਵਾਜ਼ ਉਠਾਵਾਂਗੇ ਤੇ ਉਹ ਇਹਨਾਂ ਨੂੰ ਕਹਿਣਗੇ ਵੀ ਪ੍ਰੋਜੈਕਟ ਬਣਾਓ। ਉਹ ਆਵਾਜ਼ 17 ਦੀ ਜਦੋਂ ਮੈਂ ਮੈਂਬਰ ਪਾਰਲੀਮੈਂਟ ਚੁਣਿਆ, ਮੇਰੀ ਸਪੀਚਾਂ ਦੇਖ ਲਓ, 3 ਵਾਰ ਮੈਂ ਮੈਂਬਰ ਪਾਰਲੀਮੈਂਟ ਬਤੌਰ ਪੋਲੂਸ਼ਨ ਦੀ ਮੁੱਦਾ, ਇਹਨਾਂ ਨੂੰ ਤੇ ਇੱਕ ਦਿਖਦਾ ਨਾ ਕਿਉਂਕਿ ਮੇਰਾ ਘਰ ਇੱਥੇ ਹੈ, ਮੈਨੂੰ ਭਗਤਾਂ ਵਾਲੇ ਦਾ ਨਾਲਾ ਵੀ ਦਿਖਦਾ, ਮੈਨੂੰ ਡੰਪ ਵੀ ਦਿਖਦਾ ਕਿਉਂਕਿ ਮੈਂ ਮੈਂਬਰ ਪਾਰਲੀਮੈਂਟ ਹਾਂ। ਇਹਨਾਂ ਦੇ ਇਲੈਕਸ਼ਨ ਲੜਨੀ ਕਿਉਂਕਿ ਇਹਨਾਂ ਨੂੰ ਸਿਰਫ ਗੁਰਜੀਤ ਔਜਲਾ ਦਿਖਦਾ, ਇਸ ਕਰਕੇ ਗੁਰਜੀਤ ਔਜਲੇ ਦੇ ਘਰ ਦੇ ਲਾਗੇ ਲਾਗੇ ਆਉਂਦੇ ਆ ਤਾਂ ਕਿ ਲੋਕਾਂ ਨੂੰ ਮਤਲਬ ਮਿਸ ਲੀਡ ਕਰ ਸਕਣ। ਪਰ ਅੱਜ ਕੱਲ੍ਹ ਲੋਕ ਮਿਸਲੀਡ ਹੁੰਦੇ ਨਹੀਂ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ। ਫਿਰ ਅਸੀਂ ਜਦੋਂ ਉਹ ਪ੍ਰੋਜੈਕਟ 17 'ਚ ਮੈਂ ਬਣਿਆ, ਫਿਰ ਇੱਕ ਟਾਸਕ ਫੋਰਸ ਬਣਾਈ ਕੈਪਟਨ ਅਮਰਿੰਦਰ ਸਿੰਘ ਨੇ, ਜਿਹਨੇ ਇਸ ਪ੍ਰੋਜੈਕਟ ਤੇ ਕੰਮ ਕੀਤਾ। ਫਿਰ ਅਸੀਂ ਬੁੱਢੇ ਨਾਲੇ ਦੀ ਤਰਜ਼ ਤੇ ਜਿਹੜੀ ਬੰਬੇ ਦੀ ਟੀਮ ਸੀ ਉਹਨੇ ਵਿਜ਼ਿਟ ਕੀਤਾ, ਜਿਨ੍ਹਾਂ ਬੁੱਢੇ ਨਾਲੇ ਦਾ ਪ੍ਰੋਜੈਕਟ ਬਣਾਇਆ। ਹੁਣ ਇਹ 'ਚ ਮੁਸ਼ਕਿਲ ਕੀ ਆ? ਇਹ 'ਚ ਤਿੰਨ ਤਰ੍ਹਾਂ ਦੇ ਇਨਫਲੂਐਂਟ ਨੇ, ਸੀਵਰੇਜ ਦਾ, ਫੈਕਟਰੀਆਂ ਦਾ ਤੇ ਡੇਅਰੀ ਦਾ। ਜਦੋਂ ਤਿੰਨੇ ਇਨਫਲੂਐਂਟ ਰਲ ਜਾਂਦੇ ਨੇ ਤੇ ਕਿਸੇ ਕੀਮਤ ਤੇ ਕੋਈ ਇਹੋ ਜਿਹਾ ਟਰੀਟਮੈਂਟ ਪਲਾਂਟ ਹੈ ਨਹੀਂ ਜਿਹੜਾ ਇਹਨਾਂ ਨੂੰ ਟਰੀਟ ਕਰ ਸਕੇ। ਮੇਰਾ ਮੰਨਣਾ ਇਹ ਸੀ ਕਿ ਜਿਹੜਾ ਪਾਣੀ ਫਰਜ਼ ਕਰੋ ਮੈਂ ਆਪਣੇ ਘਰ ਅੱਗੋਂ ਗਾਂਹ ਕੱਢਤਾ ਤੇ ਅੱਗੇ ਕੌਣ ਰਹਿੰਦਾ ਜੀ? ਮੇਰਾ ਤਾਇਆ, ਚਾਚਾ, ਧੀ ਭੈਣ ਕੋਈ ਵਿਆਹ ਹੋਣਾ ਉੱਥੇ, ਸਾਡੀ ਰਿਸ਼ਤੇਦਾਰੀਆਂ, ਸਾਡੀ ਮਨੁੱਖਤਾ ਤੇ ਰਹਿੰਦੀ ਹੈ ਨਾ।
UNO 'ਚ ਕੇਸ ਪਾਇਆ, WHO 'ਚ ਉਹਨਾਂ ਨੇ ਐਪਲੀਕੇਸ਼ਨ ਦਿੱਤੀਆਂ ਨੇ ਪਾਕਿਸਤਾਨ ਨੇ ਕਿ ਸਾਡੇ ਵੱਲ ਗੰਦੇ ਧੱਕ ਰਹੇ ਨੇ। ਸਾਡਾ ਮੇਰਾ ਮੰਨਣਾ ਸੀ ਕਿ ਇਹਦਾ ਨਾਲ ਟਰੀਟਮੈਂਟ ਪਲਾਂਟ ਲੱਗੇ। ਔਰ ਇਹ ਜਦੋਂ ਪਾਣੀ ਦਾ ਜਦੋਂ ਅਸੀਂ ਮੀਟਿੰਗਾਂ ਬਾਰ-ਬਾਰ ਹੋਈਆਂ ਤੇ ਆ ਹੁਣ 2024 'ਚ ਇਹਨਾਂ ਨੇ ਇੱਕ ਜਿਹੜਾ ਹੁਣ ਪ੍ਰੋਜੈਕਟ ਕੰਪਲੀਟ ਕੀਤਾ ਔਰ ਇਹ ਸਟੇਟ ਨੂੰ ਭੇਜਿਆ। ਹੁਣ ਜੇ ਸਟੇਟ ਪੈਸੇ ਨਹੀਂ ਦੇਊਗੀ, ਜਿੱਦਾਂ ਰੀਗੋ ਬ੍ਰਿਜ ਸੀ ਅੰਮ੍ਰਿਤਸਰ ਦਾ, ਉਹ ਵੀ ਸਟੇਟ ਨੇ ਪੈਸੇ ਦੇਣੇ ਸੀ ਕਿਉਂਕਿ ਸਟੇਟ ਦੇ ਅੰਡਰ ਆਉਂਦਾ ਸੀ, ਬਣਾਉਣੇ ਉਹਨਾਂ ਸੀ ਆਪਣਾ ਰੇਲਵੇ ਨੇ। ਪਰ ਜਦੋਂ ਇਹਨਾਂ ਨੇ ਲਿਖ ਕੇ ਦਿੱਤੀ ਚਿੱਠੀ ਵੀ ਅਸੀਂ ਪੈਸੇ ਨਹੀਂ ਹੈਗੇ ਸਾਡੇ ਕੋਲ, ਫਿਰ ਮੈਂ ਉਹਦਾ 60 ਕਰੋੜ ਰੁਪਈਆ ਲਿਆ ਕੇ ਦਿੱਤਾ। ਹੁਣ ਜੇ ਪੈਸੇ ਇਹਨਾਂ ਕੋਲ ਨਹੀਂ ਹੋਣਗੇ ਤੇ ਪੈਸੇ ਸੈਂਟਰ ਗੌਰਮੈਂਟ ਤੋਂ ਲਿਆ ਕੇ ਦੇਵਾਂਗੇ। ਦੂਜੀ ਗੱਲ ਇਹ ਹੈ ਕਿ <clears throat> ਦੇਖੋ, ਇਹ ਇੱਕ ਪਾਣੀ ਦਾ ਨੈਚੁਰਲ ਫਲੋ ਆ, ਇਹਨੂੰ ਤੁਸੀਂ ਡੱਕ ਨਹੀਂ ਸਕਦੇ, ਕਿਉਂਕਿ ਜੇ ਪਿੱਛੇ ਹੜ੍ਹ ਆ ਗਿਆ, 1955 'ਚ ਬਣਾਇਆ ਇਸ ਕਰਕੇ ਸੀ, ਹੜ੍ਹਾਂ ਦੀ ਮਾਰ ਪੈਂਦੀ ਕਿ ਸ਼ਹਿਰ ਬਚੇ। ਔਰ ਢੱਕਣਾ ਇਹਦਾ ਹੱਲ ਨਹੀਂਗਾ, ਇਹਦਾ ਹੱਲ ਹੈ ਪਾਈਪਾਂ ਪੈ ਕੇ ਸਾਈਡ ਦੀ ਪਾਣੀ ਨਿਕਲੇ ਔਰ ਅੱਗੇ ਜਾ ਕੇ ਟਰੀਟਮੈਂਟ ਪਲਾਂਟ ਲੈ ਕੇ ਬਾਹਰ ਸੁੱਟੀਏ ਫਿਰ ਪਾਣੀ। ਇਹ ਮਨੁੱਖਤਾ ਦੀ ਕਹਾਣੀ ਇਕੱਲੇ ਇਹਦਾ ਨਹੀਂਗਾ। ਅਸੀਂ ਸੈਮੀਨਾਰ ਲਾਉਂਦੇ ਰਹੇ ਹਾਂ, ਇੱਥੇ DNA ਤੱਕ ਇਫੈਕਟ ਹੋਏ ਨੇ। ਪਰ ਇਹਦਾ ਫੇਰ ਆ ਕੇ ਜਿਹੜੀ ਕੁੰਡੀ ਅੜ ਜਾਂਦੀ ਹੈ ਕਿ ਜਿੰਨਾ ਚਿਰ ਰਾਜ ਸਰਕਾਰ ਨਹੀਂ ਚਾਹੁੰਦੀ ਇਹਨੂੰ ਪ੍ਰੋਜੈਕਟ ਨੂੰ ਬਣਾਉਣਾ, ਸੈਂਟਰ ਗਵਰਨਮੈਂਟ ਇਕੱਲੀ ਨਹੀਂ ਖੜ੍ਹਾ ਕਰ ਸਕਦੀ। ਸੈਂਟਰ ਗਵਰਨਮੈਂਟ ਦੇ ਪ੍ਰੋਜੈਕਟ ਨੈਸ਼ਨਲ ਹਾਈਵੇ ਕੋਈ ਇਹਨਾਂ ਦਾ ਲੈਣਾ ਦੇਣਾ ਨਹੀਂ, ਸਭ ਵਧੀਆ ਚੱਲ ਰਹੇ। ਫਲਾਈਟ ਚਲਾਉਣੀ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਏਅਰਪੋਰਟ ਨਾਲ ਸਟੇਟ ਦਾ। ਸੈਂਟਰ ਗਵਰਨਮੈਂਟ ਦੇ ਅੱਜ ਵੇਖ ਲਓ ਸਾਰੇ ਪ੍ਰੋਜੈਕਟ ਵਧੀਆ ਨੇ, by road, by air, by rail. ਜੇ ਅਸੀਂ ਪਾਸ ਕਰਾਉਣਾ ਹੈ ਸਟੇਸ਼ਨ, ਉਹ 'ਚ ਸਾਨੂੰ ਸਟੇਟ ਦਾ ਕੋਈ ਰੋਲਾ ਨਹੀਂਗਾ। ਅਸੀਂ ਆਪਣੇ ਸਾਰੇ ਪ੍ਰੋਜੈਕਟ ਜਿਹੜੇ ਸੈਂਟਰ ਦੇ ਡਾਇਰੈਕਟ ਪ੍ਰੋਜੈਕਟ ਨੇ, ਉਹ ਬਤੌਰ ਮੈਂਬਰ ਪਾਰਲੀਮੈਂਟ ਮੈਂ ਸਾਰੇ ਕੰਪਲੀਟ ਕਰ ਰਹੇ ਨੇ ਜਾਂ ਪਾਈਪਲਾਈਨ 'ਚ ਜਾਂ ਨਾ ਹੋ ਰਹੇ ਨੇ। ਜਿਹਦਾ ਪੁਲ ਬਣਾਉਣੇ ਨੇ, ਉਹ ਰੇਲਵੇ ਦੀ ਮਰਜ਼ੀ ਆ, ਇਹਨਾਂ ਤੋਂ NOC ਇੱਕ ਲੈਣੀ ਹੁੰਦੀ ਆ, ਅਸੀਂ ਉਸੇ ਵੇਲੇ ਬਣਾ ਦਿੰਦੇ ਆ। ਜਿਸ ਬਤੌਰ ਇੱਕ ਸਾਬਕਾ ਮੰਤਰੀ ਜਿਹੜਾ ਇੱਥੇ ਆ ਕੇ ਤੁਹਾਨੂੰ ਕਹਿ ਰਹੇ ਨੇ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਪੁੱਛ ਲਓ ਕਿ ਭਾਈ 10 ਸਾਲ 'ਚ ਤੂੰ ਜਾਇਕਾ ਦਾ ਪ੍ਰੋਜੈਕਟ ਨਹੀਂ ਕੀਤਾ, ਤੂੰ ਜਿਹੜਾ ਕੰਪਲੀਟ ਹੀ ਨਹੀਂ ਕੀਤਾ। ਇਹ ਸਮੱਸਿਆ ਤੇ ਤੁਹਾਡੀ ਹੈ, ਤੁਸੀਂ ਲੋਕਾਂ ਨੂੰ ਪਾਕ ਸਾਫ ਪਾਣੀ ਦੇਣੇ ਨੇ।
ਕੋਇਲਾ ਸਾਹਿਬ,
ਅੱਛਾ, ਜਾਂ ਤੁਸੀਂ ਕਹੋ ਵੀ ਅਸੀਂ ਸੈਂਟਰ ਨੂੰ ਪ੍ਰੋਜੈਕਟ ਦਿੱਤਾ ਸੀ, ਉਹਨੇ ਪੈਸੇ ਨਹੀਂ ਦਿੱਤੇ, ਫਿਰ ਤੇ ਗੁਨਾਹਗਾਰ ਹੈ ਸੈਂਟਰ।
ਕੋਇਲਾ ਸਾਹਿਬ, ਲੋਕਲ ਬਾਡੀ ਦਾ ਕਿੰਨਾ ਰੋਲ ਹੈ? ਉਸ ਵੇਲੇ ਦੀ ਸਰਕਾਰ 'ਚ ਵੀ ਲੋਕਲ ਬਾਡੀ ਮੰਤਰੀ ਸੀਗਾ ਅੰਮ੍ਰਿਤਸਰ ਦਾ, ਇਸ ਦੀ ਸਰਕਾਰ ਦੇ ਵਿੱਚ ਵੀ ਲੋਕਲ ਬਾਡੀ।
ਭਾਈ ਦੇਖੋ, ਇੱਕ ਚੀਜ਼ਾਂ ਸਾਰੇ ਲੋਕ ਸਮਝ ਲਓ, law and order home subject. ਜਿਹੜਾ ਡਰੱਗ ਦੀ ਸਮੱਸਿਆ ਦੀ ਕੋਈ ਆਵਾਜ਼ ਉੱਠਦੀ ਹੈ, ਹੋਮ ਸਬਜੈਕਟ ਹੈ। ਜਿੰਨਾ ਚਿਰ ਡਰੱਗ ਸਰਕਾਰ ਨਹੀਂ ਚਾਹੂਗੀ, ਡਰੱਗ ਬੰਦ ਨਹੀਂ ਹੋਊਗਾ। ਸਟੇਟ ਗਵਰਨਮੈਂਟ ਚਾਹੇ ਕੋਈ ਹੋਵੇ, ਚਾਹੇ ਸਾਡੀ ਹੋਵੇ, ਕਿਸੇ ਦੀ ਹੋਵੇ, ਜਿੰਨਾ ਚਿਰ ਉਹਦੀ ਮਨਸ਼ਾ ਸਾਫ਼ ਨਹੀਂ ਹੈਗੀ, ਬੰਦ ਨਹੀਂ ਹੋ ਸਕਦਾ। ਨੰਬਰ 2, ਪੋਲੂਸ਼ਨ ਸਟੇਟ ਸਬਜੈਕਟ। ਜਿੰਨਾ ਚਿਰ ਸਟੇਟ ਨਹੀਂ ਚਾਹੂਗਾ ਕਿ ਮੈਂ ਇਹਨੂੰ ਬੰਦ ਕਰਨਾ ਹੈ, ਇਹਦਾ ਗੰਦ ਦਾ ਮੈਂ ਤਾਂ ਕਰਨਾ ਪਾਰਾ ਕਰਨਾ, ਜਿਹੜਾ ਵੀ ਮੰਤਰੀ ਮੌਜੂਦਾ ਹੋਵੇ ਭਾਵੇਂ ਸਾਬਕਾ ਹੋਵੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ, ਉਹਨੇ ਆਪੋ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਨਹੀਂ ਸਕਦੇ। ਨਹੀਂ ਤਾਂ ਕਨਸਟੀਟਿਊਸ਼ਨ ਜਾ ਕੇ ਪੜ੍ਹ ਲੈਣ ਵੀ ਇਹ ਲਾ ਕਿਹਦਾ ਆ। ਫਿਰ ਤੁਸੀਂ ਆ ਜਾਓ ਮਤਲਬ ਸ਼ਹਿਰਾਂ ਦਾ ਰੱਖ ਰਖਾਅ, ਸ਼ਹਿਰਾਂ 'ਚ ਟ੍ਰੈਫਿਕ ਸਮੱਸਿਆ ਦਾ ਹੱਲ ਕਰਨਾ, ਕੁਛ ਕਰਨਾ, ਇਹ ਸਟੇਟ ਸਬਜੈਕਟ ਨੇ। ਹਾਂ, ਇਹ ਪ੍ਰੋਜੈਕਟ ਬਣਾਉਣ, ਇਹ ਕਹਿਣ ਵੀ ਅਸੀਂ 2000 ਕਰੋੜ ਰੁਪਇਆ ਮੰਗਿਆ ਸੀ, ਔਜਲਾ ਤੇਰੇ ਕੋਲ ਅਰੇਂਜ ਨਹੀਂ ਹੋਇਆ, ਜਾਂ ਜਿਹੜਾ ਵੀ ਮੈਂਬਰ ਪਾਰਲੀਮੈਂਟ ਉਹਦੇ ਕੋਲ ਅਰੇਂਜ ਨਹੀਂ ਹੋਇਆ, ਉਹ ਗੁਨਾਹਗਾਰ ਹੈ। ਇਸ ਤੋਂ ਬਾਅਦ ਅਸੀਂ ਜਦੋਂ ਪਾਰਲੀਮੈਂਟ 'ਚ ਆਵਾਜ਼ ਰੱਖਦੇ ਹਾਂ, ਪਾਰਲੀਮੈਂਟ 'ਚ ਬਕਾਇਦਾ ਸਰਕਾਰ ਨੂੰ ਨੋਟਿਸ ਹੁੰਦਾ ਕਿ ਸਾਡਾ ਮੈਂਬਰ ਪਾਰਲੀਮੈਂਟ ਰੌਲਾ ਪਾ ਰਿਹਾ, ਦਾ ਮਸਲਾ ਕੀ ਹੈ? ਇਹਨਾਂ ਨੂੰ ਬਾਰ-ਬਾਰ ਨੋਟਿਸ ਹੋਏ ਨੇ ਕਿ ਤੁਸੀਂ ਪ੍ਰੋਜੈਕਟ ਕਿਉਂ ਨਹੀਂ ਦਿੰਦੇ।
ਬਟ ਸਟੇਟ ਦੀ ਜਦੋਂ ਇੰਟਰਸਟ ਨਹੀਂ ਹੋਊਗਾ ਕੰਮ ਕਰਨ ਦਾ ਤੇ ਕੌਣ ਕਰੂਗਾ? ਅੱਜ 2 ਸਾਲ ਤੋਂ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਹੈ ਨਹੀਂਗੀ, ਕਿਹਨੂੰ ਜਵਾਬ ਦਿਓਗੇ, ਕਿਹਦੇ ਕੋਲ ਜਵਾਬ ਲਓਗੇ? ਅੱਜ ਕੂੜੇ ਦੀ ਢੇਰੀ ਵਾਸਤੇ ਬੰਦਾ ਐਮਐਲਏ ਕੋਲ ਭੱਜਾ ਫਿਰਦਾ, ਕੋਈ ਐਮਪੀ ਕੋਲ ਭੱਜਾ ਫਿਰਦਾ, ਕੋਈ ਲਾਈਟ ਨਹੀਂ ਹੈਗੀ, ਐਮਪੀ ਸਾਹਿਬ ਲਾਈਟ ਨਹੀਂ ਆ ਰਹੀ। ਇਹ ਕਿਹਦੇ ਕਿਸ ਕੰਮ? ਕਨਸਟੀਟਿਊਸ਼ਨ ਨੇ ਕਿਉਂ ਬਣਾਈ ਕੌਂਸਲਰ, ਕਿਉਂ ਬਣਾਈ ਸਰਪੰਚ? ਤਾਂ ਕਿ ਲੋਕਾਂ ਨੂੰ ਮੁੱਢਲੇ ਲੈਵਲ ਤੇ, ਛੋਟੇ ਲੈਵਲ ਤੇ ਮਤਲਬ ਲੋਕਾਂ ਨੂੰ ਸਹੂਲਤਾਂ ਦੇ ਸਕਣ, ਗੱਲ ਰੱਖ ਸਕਣ। ਅੱਜ ਨਾ ਸਟੇਟ, ਨਾ ਸਰਪੰਚ, ਨਾ ਬਲਾਕ ਸਮਿਤੀਆਂ, ਨਾ ਜ਼ਿਲ੍ਹਾ ਪ੍ਰੀਸ਼ਦ, ਨਾ ਕੌਂਸਲਰ, ਤੇ ਆ ਕੁਝ ਤੇ ਤੁਹਾਨੂੰ ਦੇਖਣ ਨੂੰ ਮਿਲਣਾ ਹੀ ਆ।
ਤੁਹਾਡਾ ਘਰ ਲੱਗੇ ਆ ਤਾਂ ਮਤਲਬ ਤੁਹਾਨੂੰ ਅੱਜ ਟਾਰਗੇਟ ਕੀਤਾ ਗਿਆ, ਜਿਸ ਤਰ੍ਹਾਂ ਬਾਕੀ ਆਪੋਜੀਸ਼ਨ
ਤੁਸੀਂ ਮੈਨੂੰ ਇਹ ਗੱਲ ਦੱਸ ਲਓ ਨਾ ਜੀ, ਇਹ ਨਾਲਾ ਸ਼ੁਰੂ ਹੁੰਦਾ ਆ ਵੇਰਕੇ ਤੋਂ ਲੈ ਕੇ ਅੱਗੇ ਜਾਣਾ ਵਾ ਅਟਾਰੀ ਤੱਕ, ਤੇ ਪੁਆਇੰਟ ਕਿਹੜਾ ਟਾਰਗੇਟ ਕੀਤਾ ਗਿਆ? ਗੁਮਟਾਲਾ ਤੇ ਹੋਲੀ ਸਿਟੀ, ਜਿੱਥੇ ਮੇਰੇ ਪਰਿਵਾਰ ਆ, ਅਸੀਂ ਇਹਨਾਂ ਨਾਲ ਰਲ ਕੇ ਮਤਲਬ ਰਲ ਕੇ ਸੰਘਰਸ਼ ਲੜਿਆ। ਤੁਹਾਡੇ ਸਾਹਮਣੇ ਭੱਟੀ ਸਾਹਿਬ ਉੱਥੇ ਕੀ ਕਹਿ ਗਏ ਨੇ? ਉਹਨਾਂ ਕਿਹਾ ਯਾਰ ਔਜਲੇ ਨੂੰ ਅਸੀਂ ਦੇਣ ਨਹੀਂ ਦੇ ਸਕਦੇ, ਇਸ ਬੰਦੇ ਨੇ ਪੈਸੇ ਵੀ ਖਰਚੇ, ਸਾਡੇ ਨਾਲ ਲੜਾਈ ਵੀ ਲੜੀ ਹੈ, ਆਵਾਜ਼ ਵੀ ਚੁੱਕੀ ਹੈ, ਤੁਹਾਡੇ ਸਾਹਮਣੇ ਕਹਿ ਕੇ ਗਏ ਨੇ।
ਆਵਾਜ਼ ਵੀ ਚੁੱਕੀ।
ਸੋ ਅਸੀਂ ਜਦੋਂ ਇਹ ਸੱਚ ਆ, ਹੁਣ ਇਹਨਾਂ ਨੂੰ ਕੀ ਹੈ, ਇੱਕ ਵੀ ਇਹਨਾਂ ਦਾ ਵਿਜ਼ਨਰੀ ਕੋਈ ਥਾਟ ਹੈ ਨਹੀਂ ਗੀ। ਸਿਰਫ ਇੱਕੋ ਹੀ ਇਹਨਾਂ ਨੂੰ, ਜੇ ਕਿਸੇ ਵੀ ਇਹਨਾਂ ਦੇ ਤਿੰਨਾਂ ਕੈਂਡੀਡੇਟ ਨੂੰ ਪੁੱਛ ਲਓ, ਉਹਨਾਂ ਨੂੰ ਕੀ ਦਿਖਦਾ? ਔਜਲਾ। ਔਜਲੇ ਦਾ ਕੀ ਦਿਖਦਾ ਜੀ? ਆਹ ਪੋਲੂਸ਼ਨ ਹੈ ਜੀ। ਹੁਣ ਮੈਂ ਇਕੱਲਾ ਰਹਿ ਰਿਹਾ, ਇਹਨਾਂ ਨੂੰ ਪੁੱਛੋ ਜਿਹੜੇ ਲੋਕ ਰਹਿ ਰਹੇ ਨੇ।
ਲੋਕਾਂ ਦੀ ਆਵਾਜ਼ ਨੂੰ ਅੱਜ ਸਿਆਸਤ ਦਾ ਰੰਗ ਦੇਣਾ ਚਾਹਿਆ, ਲੋਕਾਂ ਦੀ ਆਵਾਜ਼ ਬਿਲਕੁਲ ਜਾਇਜ਼ ਹੈ।
ਦੇਖੋ ਗੱਲ ਇਹ ਹੈ, ਇਹ ਚੋਣਾਂ 'ਚ ਚੱਲਦਾ ਹੈ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹੈ ਕਿ ਸਮਾਂ ਬਦਲ ਚੁੱਕਾ ਹੈ, ਪੋਲੀਟੀਸ਼ਨ ਨੂੰ ਬਦਲਣਾ ਪਊਗਾ, ਪੋਲੀਟੀਸ਼ਨ ਨੂੰ ਸੱਚ ਦੀ ਰਾਜਨੀਤੀ ਵੀ ਕਰਨੀ ਪਊਗੀ। ਉਹ ਕਹਿੰਦੇ ਜੀ ਹੋਇਆ ਕੁਝ ਨਹੀਂ, ਜਦੋਂ ਉਹਨਾਂ ਨੂੰ ਕੰਮ ਦੱਸਦੇ ਆ, ਜਿਹੜੇ ਕੰਮ ਔਨ ਗਰਾਊਂਡ ਹੈਗੇ, ਜੇ ਜਹਾਜ਼ ਚੱਲਣ ਡੇ ਨੇ, ਬੰਦ ਤੇ ਹੈ ਨਹੀਂ ਵੀ ਹਵਾ 'ਚ ਨੇ, ਇੱਥੋਂ ਰੋਜ਼ ਉੱਠਦੇ ਆ, ਜਾ ਕੇ ਚੜ੍ਹ ਕੇ ਚਲੇ ਜਾਓ। ਜੇ ਵੰਦੇ ਭਾਰਤ ਟ੍ਰੇਨ ਚੱਲਦੀ ਹੈ ਤੁਹਾਨੂੰ ਪਤਾ ਲੱਗਦਾ, ਜੇ ਪਲੇਟਫਾਰਮ ਅੱਡੇ ਉਹ ਸਾਹਮਣੇ ਦੇਖ ਰਹੇ ਨੇ, ਜੇ ਤੁਹਾਡੇ ਸਾਹਮਣੇ ਰੋਡ ਬਣ ਰਹੇ ਨੇ, ਰੋਡ ਸਾਹਮਣੇ ਬੈਠਾ, ਆਪ ਕਿਸੇ ਨੂੰ ਪੁੱਛ ਲਓ ਕਿ ਬਣ ਰਿਹਾ ਕਿ ਨਹੀਂ ਬਣ ਰਿਹਾ, ਦੱਸੋ ਜੀ, ਬਣ ਰਹੇ ਆ ਨਾ। ਸੋ ਉਹਨਾਂ ਨੂੰ ਸਿਰਫ ਇੱਕ ਹੀ ਆ ਕਿ ਔਜਲੇ ਦਾ ਉਹਨਾਂ ਕੋਲ ਕੋਈ ਜਵਾਬ ਹੈ ਨਹੀਂ ਕਿਸੇ ਗੱਲ ਦਾ। ਆਪ ਸਾਰੇ ਹਰ ਗੱਲ ਤੇ ਘਿਰਦੇ ਨੇ।
ਔਜਲਾ ਸਾਹਿਬ ਇਹਨੂੰ।
ਔਰ ਇੱਕ ਹੀ ਮੈਂ ਦੱਸਦਾ, ਦੇਖੋ ਉਹਦਾ ਕੋਈ ਮੈਟਰ ਨਹੀਂ, ਮੈਨੂੰ 10 ਵਾਰੀ ਸਵਾਲ ਕਰਨ, 50 ਵਾਰੀ ਕਰੇ, ਮੈਂ ਤੇ ਕਹਿੰਦਾ ਬੁੱਧੀਜੀਵੀ ਬਹਿਣ ਸਾਹਮਣੇ ਚਾਉਣ ਵਾਲੋ, ਡਿਬੇਟ ਕਰਾਓ, ਬਟ ਲਾਈਵ ਡਿਬੇਟ ਹੋਵੇ, 5 ਬੁੱਧੀਜੀਵੀ ਅੱਗੇ ਪਾ ਦਿਓ ਜਿਹੜੇ ਕੁਐਸਚਨ ਕਰਨ ਸਾਨੂੰ। ਉਹ ਹੱਲੇ ਵਾਲੀ ਨਹੀਂ ਵੀ 100 ਬੰਦਾ ਭਾ ਕੇ 10 ਮੇਰੇ ਹੱਲਾ ਕਰਨ ਦੇ ਹੁਣ 10 ਕੋਦੋਂ ਯਾਰ ਲਾਈਵ, ਮੈਂ ਕਹਿੰਦਾ 1 to 1 live debate ਕਰਾਓ ਤਾਂ ਕਿ ਲੋਕ ਸਮਝਣ, ਇਹਨਾਂ ਨੂੰ ਸਮਝਣ, ਇਹਨਾਂ ਦੀਆਂ ਜੋ ਇਹਨਾਂ ਨੇ ਪਿਛਲੇ ਸਮੇਂ 'ਚ ਅੰਮ੍ਰਿਤਸਰ 'ਚ ਜੋ ਗੁੱਲ ਖਿਲਾਏ ਨੇ। ਅੱਜ ਕਾਰਪੋਰੇਸ਼ਨ ਨੂੰ ਕਰਪਸ਼ਨ ਹਾਊਸ ਦਾ ਹਾਊਸ ਕਿਹਨੇ ਬਣਾਇਆ? ਮੰਤਰੀ ਸਾਹਿਬ ਨੂੰ ਪੁੱਛੋ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ। ਪਨੀਰੀ ਜਿਹੜੀ ਆ ਕਰਪਸ਼ਨ ਦੀ ਕਿੱਥੋਂ ਸ਼ੁਰੂ ਹੋਈ ਕਾਰਪੋਰੇਸ਼ਨ? 2007 ਤੋਂ ਲੈ ਕੇ 17 ਤੱਕ ਜੋ ਨੰਗਾ ਨਾਚ ਕਰਪਸ਼ਨ ਦਾ ਹੋਇਆ, ਉਹਦੇ ਕਰਕੇ ਅੱਜ ਕਾਰਪੋਰੇਸ਼ਨ ਕੋਈ ਬੰਦਾ ਕੰਮ ਚਲਾਉਣ ਜਾਵੇ, ਕਰਾਉਣ ਜਾਵੇ, ਜੇ ਪਹਿਲੋਂ ਇਹਦੇ ਵੀ ਹੈਗਾ।